ਵਡਹੰਸ ਮਹੱਲਾ ਚੌਥਾ। ਹਰਿ ਕਿਰਪਾ ਹਰਿ ਕਿਰਪਾ ਕਰ।
ਸਾਧ ਸੰਗਤ ਜੀ, ਸਤਿਗੁਰੂ ਅੰਤਰਜਾਮੀ ਲਾਹੌਰ ਦੇ ਵਿੱਚ ਮਾਤਾ ਸਾਹਿਬ ਦਇਆ ਕੌਰ ਜੀ ਜਿਸ ਵਕਤ ਆਪ ਜੀ ਨੂੰ ਲੈ ਗਏ ਹਨ ਤੇ ਆਪ ਜੀ ਕਿਸੇ ਨਾਲ ਬਚਨ ਮਲਾਸ ਨਹੀਂ ਕਰਦੇ, ਇੱਕ ਮਕਾਨ ਦੇ ਵਿੱਚ ਲੇਟੇ ਰਹਿੰਦੇ ਹਨ। ਆਪ ਜੀ ਨੂੰ ਮਾਤਾ ਜੀ ਨੇ ਕੋਈ ਸਰੀਰਕ ਬਿਮਾਰੀ ਜਾਣ ਕਰਕੇ ਸੰਨਿਆਸੀ ਤੇ ਬੈਰਾਗੀ 2 ਸਾਲ ਸਰੰਗੇ ਹਿਕਮਤ ਕਰਨ ਵਾਲੇ ਉਹਨਾਂ ਨੂੰ ਮਹਾਰਾਜ ਦੇ ਪਾਸ ਲਿਆਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਜੋ ਬਿਲਾਵਲ ਦੀਆਂ ਅਸ਼ਟਪਦੀਆਂ ਆਉਣਗੀਆਂ ਜਾਂ ਨਟ ਨਰੈਣ ਦੀਆਂ ਆਉਣਗੀਆਂ ਅਤੇ ਕਾਨੜੇ ਦੀਆਂ ਆਉਣਗੀਆਂ ਅਤੇ ਕਲਿਆਣ ਦੀਆਂ ਆਉਣਗੀਆਂ, ਉਹ ਵੀ ਮਹਾਰਾਜ ਸਾਹਿਬ ਜੀ ਨੇ ਇਹ 24 ਅਸ਼ਟਪਦੀਆਂ ਇਹਨਾਂ ਦੇ ਪ੍ਰਥਾਂ ਹੀ ਉਚਾਰਨ ਕੀਤੀਆਂ ਹਨ। ਇਹ ਮਹਾਰਾਜ ਸਾਹਿਬ ਜੀ, ਇਹ ਸੰਤ ਵੀ ਗੁਰੂ ਮਹਾਰਾਜ ਸਾਹਿਬ ਜੀ ਉਹਨਾਂ ਦੇ ਪ੍ਰਥਾਂ ਕਰਕੇ ਅੰਮ੍ਰਿਤ ਰੂਪ ਬਾਣੀ ਉਚਾਰਨ ਕਰਦੇ ਹਨ।
ਵਡਹੰਸ ਮਹੱਲਾ ਚੌਥਾ। ਹਰਿ ਕਿਰਪਾ ਹਰਿ ਕਿਰਪਾ ਕਰ।
ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਤੋਂ ਕਿਰਪਾ ਕਰਾਉਣ ਵਾਸਤੇ ਸਾਨੂੰ ਜਾਚ ਦੱਸਦੇ ਹਨ ਕਿ ਭਾਈ ਉਹ ਬੇਨਤੀਆਂ ਕਰੀਏ।
ਹਰਿ ਕਿਰਪਾ ਹਰਿ ਕਿਰਪਾ ਕਰ।
ਹੇ ਹਰੀ ਤੂੰ ਕਿਰਪਾ ਕਰਨ ਵਾਲਾ ਹੈ, ਹੇ ਹਰੀ ਤੂੰ ਕਿਰਪਾ ਕਰਨ ਵਾਲਾ ਹੈ।
ਸਤਿਗੁਰ ਮੀਲ ਸੁਖ ਦਾਤਾ ਰਾਮ।
ਹਰ ਕਿਰਪਾ ਕਰ, ਹਰ ਕਿਰਪਾ ਕਰ, ਹੇ ਹਰੀ ਤੂੰ ਕਿਰਪਾ ਦੀ ਆਕਰ ਖਾਣੀ ਹੈ। ਹੇ ਪਰਮੇਸ਼ਰ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ ਆਪ।
ਸਤਿਗੁਰ ਮੀਲ ਸੁਖ ਦਾਤਾ ਰਾਮ।
ਸਤਿਗੁਰੂ ਜੋ ਸਰਬ ਸੁਖਾਂ ਦੇ ਦਾਤੇ ਹੈ, ਰਾਮ ਪਰਮੇਸ਼ਰ ਰੂਪ, ਉਹਨਾਂ ਦੇ ਨਾਲ ਮੇਲਣਾ ਕਰ।
ਹਮ ਪੁੱਛਹਿ ਹਮ ਪੁੱਛਹਿ।
ਅਸੀਂ ਭਾਈ ਪੁੱਛਾਂਗੇ, ਅਸੀਂ ਹੇ ਪਰਮੇਸ਼ਰ ਪੁੱਛਾਂਗੇ।
ਸਤਿਗੁਰ ਪਾਸ ਹਰ ਬਾਤਾ ਰਾਮ।
ਸਤਿਗੁਰਾਂ ਦੇ ਪਾਸੋਂ ਹਰੀ ਦੀਆਂ ਬਾਤਾਂ, ਹਰੀ ਤੇਰੀ ਪ੍ਰਾਪਤੀ ਵਾਲੇ ਬਚਨਾਂ ਨੂੰ ਪੁੱਛਾਂਗੇ। ਹਮ ਪੁੱਛਿਆ ਤਮਾਮ ਜਿਵੇਂ ਪੁੱਛਾਂ ਪੁੱਛੀ ਦੀਆਂ, ਲੋਕ ਪੁੱਛਦੇ ਆ, ਕੋਈ ਕਿਸੇ ਗੱਲ ਨੂੰ ਪੁੱਛਦਾ, ਕੋਈ ਕਿਸੇ ਨੂੰ ਪੁੱਛਦਾ। ਅਸੀਂ ਹਰੀ ਅਕਾਲ ਪੁਰਖ ਆਪਦੇ ਸਰੂਪ ਦੀ ਪ੍ਰਾਪਤੀ ਦੀਆਂ ਬਾਤਾਂ ਨੂੰ ਪੁੱਛਾਂਗੇ, ਤਮਾਮ ਬਾਤਾਂ ਵਿੱਚ ਪੁੱਛਣ ਵਿੱਚੋਂ, ਪੁੱਛਾਂ ਵਿੱਚੋਂ।
ਸਤਿਗੁਰ ਪਾਸ ਹਰ ਬਾਤ ਪੁੱਛਹਿ।
ਸਤਿਗੁਰਾਂ ਦੇ ਪਾਸ ਹੇ ਕਰਤਾਰ ਆਪਦੀ ਪ੍ਰਾਪਤੀ ਦੀ ਬਾਤ ਪੁੱਛਾਂਗੇ।
ਜਿਨ ਨਾਮ ਪਦਾਰਥ ਪਾਇਆ।
ਜਿਨ੍ਹਾਂ ਸਤਿਗੁਰਾਂ ਤੋਂ ਜਿਨ੍ਹਾਂ ਸਿੱਖਾਂ ਨੇ ਅੰਮ੍ਰਿਤ ਨਾਮ ਪਦਾਰਥ ਨੂੰ ਪ੍ਰਾਪਤ ਕੀਤਾ ਹੈ,
ਪਾਈ ਲੱਗਹਿ ਨਿਤ ਕਰਹਿ ਬੇਨੰਤੀ।
ਉਹਨਾਂ ਗੁਰਸਿੱਖਾਂ ਦੇ ਚਰਨੀ ਲੱਗਦੇ ਹਾਂ ਤੇ ਨਿਤਾ ਪ੍ਰਤੀ ਬੇਨਤੀ ਕਰਦੇ ਹਾਂ।
ਗੁਰ ਸਤਿਗੁਰ ਪੰਥ ਬਤਾਇਆ।
ਹੇ ਗੁਰਸਿੱਖੋ, ਤੁਹਾਨੂੰ ਸਤਿਗੁਰੂ ਗੁਰੂ ਪੂਜਨੀਕ ਨੇ ਜੋ ਸਿੱਖੀ ਦਾ ਪੰਥ ਬਤਾਇਆ ਦੱਸਿਆ ਹੈ, ਸਾਨੂੰ ਵੀ ਕਿਰਪਾ ਕਰਕੇ ਇਸ ਮਾਰਗ ਵਿੱਚ ਚਲਾਉਣਾ ਕਰੋ।
ਸੋਈ ਭਗਤ ਦੁਖ ਸੁਖ ਸਮਤ ਕਰ ਜਾਣੈ।
ਉਹ ਹੀ ਮਹਾਰਾਜ ਦਾ ਭਗਤ ਹੋ ਸਕਦਾ ਹੈ ਜੋ ਦੁੱਖ ਆ ਬਣੇ ਉਹਦੇ 'ਚ ਵੀ ਇੱਕੋ ਜਿਹੀ ਬਿਰਤੀ ਰੱਖੇ ਪ੍ਰੇਮ ਦੀ। ਜਦੋਂ ਸੁੱਖ ਆ ਬਣੇ ਉਦੋਂ ਐਸ਼ ਇਸ਼ਰਤ 'ਚ ਨਾ ਫਸ ਜਾਵੇ, ਉਦੋਂ ਵੀ ਸਮਾਨ ਬਿਰਤੀ ਕਰਕੇ ਜਾਣਨਾ ਕਰੇ।
ਹਰ ਹਰ ਨਾਮ ਹਰ ਰਾਤਾ।
ਹੇ ਹਰੀ, ਤੇਰੇ ਹਰ ਹਰ ਨਾਮ ਦੇ ਜਪਣ ਵਿੱਚ ਹਰ ਵਕਤ ਰੰਗਿਆ ਰਹੇ।
ਹਰਿ ਕਿਰਪਾ ਹਰਿ ਕਿਰਪਾ ਕਰ।
ਇਸ ਪ੍ਰਕਾਰ ਹਰੀ ਤੂੰ ਕਿਰਪਾ ਕਰਨ ਵਾਲਾ ਹੈ, ਹਰੀ ਤੂੰ ਕਿਰਪਾ ਕਰਨ ਵਾਲਾ ਹੈ। ਹੇ ਕਿਰਪਾ ਦੀ ਆਕਰ ਖਾਣੀ ਹਰੀ, ਆਪ ਕਿਰਪਾ ਦ੍ਰਿਸ਼ਟੀ ਕਰੋ।
ਗੁਰ ਸਤਿਗੁਰ ਮੀਲ ਸੁਖ ਦਾਤਾ।
ਸਤਿਗੁਰੂ ਪੂਜਨੀਕ ਚੇਤਨ ਸਰੂਪ ਜੋ ਹਨ, ਸੁਖਾਂ ਦੇ ਦਾਤੇ ਗੁਰੂ ਅਮਰਦਾਸ ਸਾਹਿਬ, ਸਾਨੂੰ ਉਹਨਾਂ ਦੇ ਨਾਲ ਮੇਲਣਾ ਕਰੋ।
ਸੁਣ ਗੁਰਮੁਖ ਸੁਣ ਗੁਰਮੁਖ ਨਾਮ।
ਸੁਣ ਕਰਕੇ ਗੁਰੂ ਸਾਹਿਬ ਦੇ ਮੁਖ ਵਿੱਚੋਂ, ਸੁਣ ਕਰਕੇ ਗੁਰੂ ਸਾਹਿਬ ਦੇ ਮੁਖ ਵਿੱਚੋਂ ਨਾਮ,
ਸਭ ਬਿਨਸੀ ਹਉ ਮੈਂ ਪਾਪਾ ਰਾਮ।
ਜਿਨ੍ਹਾਂ ਨੇ ਸੁਣਿਆ ਗੁਰੂ ਚੇਤਨ ਸਰੂਪ ਜੋ ਮੁਖੀ ਹੈ ਸਾਰਿਆਂ ਦੇ ਵਿੱਚ, ਉਹਨਾਂ ਦੇ ਪਾਸੋਂ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸੁਣਿਆ ਤੇ ਸੁਣ ਸਰਵਣ ਕੀਤਾ ਸਤਿਗੁਰਾਂ ਦੇ ਮਹਾਂਵਾਕਾਂ ਨੂੰ ਗੁਰਮੁਖ ਸਿੱਖ ਨੇ।
ਸਭ ਬਿਨਸੀ ਹਉ ਮੈਂ ਪਾਪਾ ਰਾਮ।
ਉਹਨਾਂ ਦੇ ਦੇਹ ਆਦਿਕਾਂ ਦੀ ਹੰਗਤਾ ਤੇ ਪਾਪ ਜੋ ਗੁਰੂ ਆਗਿਆ ਸ਼ਾਸਤਰ ਤੋਂ ਉਲਟ ਕਰਨ ਰੂਪ ਪਾਪ ਵੀ ਰਾਮ ਹੀ ਭਾਈ ਸਾਰੇ ਉਹਨਾਂ ਦੇ ਨਾਸ ਹੋ ਗਏ।
ਜਪ ਹਰ ਹਰ ਜਪ ਹਰ ਹਰ ਨਾਮ।
ਜਿਨ੍ਹਾਂ ਨੇ ਹਰ ਹਰ ਨਾਮ ਨੂੰ ਜਪਿਆ ਹੈ, ਜਿਨ੍ਹਾਂ ਨੇ ਹਰ ਹਰ ਨਾਮ ਨੂੰ ਜਪਿਆ ਹੈ, ਜਪ ਹਰ ਹਰ ਨਾਮ ਜੋ ਹਰੇਕ ਦੇ ਜਪਣੇ ਯੋਗ ਹਰੀ ਹੈ, ਤੇ ਹਰੀ ਦੇ ਨਾਮ ਨੂੰ ਜਪਣ ਵਾਲੇ ਅਧਿਕਾਰੀ ਹੋ ਕੇ ਜਿਨ੍ਹਾਂ ਨੇ ਜਪਿਆ ਹੈ,
ਲੱਥੇ ਅੜੇ ਜਗ ਤਾਪਾ ਰਾਮ।
ਉਹਨਾਂ ਦੇ ਜਗ ਦੇ ਆਦਿ ਵਿਆਧੀ ਉਪਾਧੀ ਰੂਪ ਤਾਪ ਰਾਮ ਹੇ ਭਾਈ ਉਹਨੇ ਲੱਥ ਗਏ, ਲਹਿ ਗਏ ਹਨ।
ਹਰ ਹਰ ਨਾਮ ਜਿਨੀ ਆਰਾਧਿਆ।
ਹਰੀ ਦਾ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਨਾਮ ਜਿਨ੍ਹਾਂ ਨੇ ਦਿਲ ਦੀ ਭਾਵਨਾ ਨਾਲ ਅਰਾਧਿਆ ਯਾਦ ਕੀਤਾ ਹੈ,
ਤਿਨ ਕੇ ਦੁਖ ਪਾਪ ਨਿਵਾਰੇ।
ਉਹਨਾਂ ਦੇ ਜੰਮਣ ਮਰਨ ਦੇ ਦੁੱਖ ਪਾਪ ਗੁਰੂ ਆਗਿਆ ਤੋਂ ਉਲਟ ਕਰਨ ਵਾਲੇ ਕਰਤੱਵ ਸਭ ਨਿਵਰਤ ਕਰਕੇ ਨਿਖਿੱਧ ਕਰਮ ਆਦਿਕ।
ਸਤਿਗੁਰ ਗਿਆਨ ਖੜਗ ਹੱਥ ਦੀਨਾ।
ਸਤਿਗੁਰੂ ਸਾਹਿਬ ਜੀ ਨੇ ਗਿਆਨ ਰੂਪੀ ਖੜਗ ਮਨ ਰੂਪੀ ਹੱਥ ਵਿੱਚ ਉਹਨਾਂ ਦੇ ਦੇ ਦਿੱਤਾ ਹੈ।
ਜਮ ਕੰਕਰ ਮਾਰ ਬਿਦਾਰੇ।
ਇਸ ਕਰਕੇ ਗੁਰਸਿੱਖਾਂ ਨੇ ਜਮ ਦੇ ਜਿਹੜੇ ਕੰਕਰ ਦੂਤ ਸੀ, ਅਜਰਾਈਲ, ਮੀਕਾਈਲ, ਮੇਕਾਈਲ, ਇਸਰਾਈਲ ਆਦਿਕ, ਉਹ ਸਾਰੇ ਮਾਰਨ ਵਾਲੇ ਜਿਹੜੇ ਸਾਰਿਆਂ ਨੂੰ ਉਹਨਾਂ ਨੂੰ ਬਦਾਰ ਤੇ ਖੜਾਤਾ ਮਾਰ ਕੇ ਅਸੀਂ ਉਹਨਾਂ ਨੇ ਅੰਮ੍ਰਿਤ ਨਾਮ ਦੇ Simran ਰੂਪ ਕੁੱਟ ਪਾਈ ਉਹਨਾਂ ਦੇ ਉੱਪਰ।
ਹਰ ਪ੍ਰਭ ਕਿਰਪਾ ਧਾਰੀ ਸੁਖ ਦਾਤੇ।
ਹਰੀ ਪ੍ਰਭੂ ਜੋ ਸਰਬ ਸੁਖਾਂ ਦੇ ਦਾਤੇ, ਉਹਨਾਂ ਨੇ ਜਦੋਂ ਕਿਰਪਾ ਦ੍ਰਿਸ਼ਟੀ ਕੀਤੀ,
ਦੁਖ ਲਾਥੇ ਪਾਪ ਸੰਤਾਪਾ।
ਫਿਰ ਦੁੱਖ ਜੋ ਅਗਿਆਨ ਜਨ ਸਨ ਤੇ ਪਾਪ ਗੁਰੂ ਆਗਿਆ ਤੋਂ ਉਲਟ ਕਰਨੇ ਸੀ ਜਿਹੜੇ, ਸੰਤਾਪ ਜਿਹੜਾ ਤਪਦੇ ਰਹਿਣਾ ਸੀ ਸਮਕ, ਇਹ ਸਭ ਨਾਸ ਹੋ ਗਏ ਉਹਨਾਂ ਦੇ ਦੁੱਖ।
ਸੁਣ ਗੁਰਮੁਖ ਸੁਣ ਗੁਰਮੁਖ ਨਾਮ।
ਸੁਣ ਕਰਕੇ ਗੁਰਾਂ ਦੇ ਮੁਖੋਂ, ਸੁਣ ਕਰਕੇ ਗੁਰਾਂ ਦੇ ਮੁਖੋਂ ਨਾਮ ਨੂੰ ਸੁਣ ਕਰਕੇ ਗੁਰੂ ਜੋ ਚੇਤਨ ਸਰੂਪ ਮੁਖੀ ਹਨਗੇ, ਉਹਨਾਂ ਤੋਂ ਸਰਧਾ ਦੇ ਵਿਸ਼ਵਾਸ ਰੂਪੀ ਸੁਣ ਕੰਨਾਂ ਦੁਆਰਾ ਸੁਣ ਕੇ ਗੁਰਮੁਖ ਅਧਿਕਾਰੀ ਬਣ ਕੇ ਨਾਮ ਨੂੰ
ਸਭ ਬਿਨਸੇ ਹਉਮੈ ਪਾਪਾ।
ਸਾਰੇ ਉਹਨਾਂ ਦੇ ਹਉਮੈ ਦੇਹ ਆਦਿਕਾਂ ਦੀ ਤੇ ਪਾਪ ਗੁਰੂ ਆਗੇ ਤੋਂ ਉਲਟ ਸ਼ਾਸਤਰ ਤੋਂ ਉਲਟ ਜੋ ਕਰਨੇ ਨਿਖਿੱਧ ਕਰਮ, ਉਹ ਸਾਰੇ ਪਾਪ ਵੀ ਨਾਸ ਹੋ ਗਏ।
ਜਪ ਹਰ ਹਰ ਜਪ ਹਰ ਹਰ ਨਾਮ।
ਜਿਨ੍ਹਾਂ ਨੇ ਹਰ ਹਰ ਨਾਮ ਨੂੰ ਜਪਿਆ ਹੈ, ਜਿਨ੍ਹਾਂ ਨੇ ਹਰ ਹਰ ਨਾਮ ਨੂੰ ਜਪਿਆ ਹੈ, ਅਸੀਂ ਜਪਦੇ ਹਾਂ ਹਰ ਹਰ ਨਾਮ ਨੂੰ, ਜਪਦੇ ਹਾਂ ਹਰ ਹਰ ਨਾਮ ਨੂੰ, ਜੋ ਜਪਣੇ ਯੋਗ ਹਰ ਇੱਕ ਦੇ ਹੈ ਹਰੀ ਦਾ ਜਾਪ, ਜਿਸ ਦੇ ਨਾਲ ਜਿਸ ਦੇ ਜਪਣੇ ਕਰਕੇ ਹਰੇਕ ਪ੍ਰਕਾਰ ਦੇ ਪਾਪ ਜਪਤ ਹੋ ਜਾਂਦੇ, ਨਾਸ ਹੋ ਜਾਂਦੇ ਹੈ। ਐਸੇ ਹਰੀ ਦੇ ਨਾਮ ਨੂੰ ਜਪ ਕਰਕੇ ਮਨ ਬਾਣੀ ਸਰੀਰ ਕਰਕੇ
ਮੇਰੇ ਮਨ ਭਾਇਆ ਰਾਮ।
ਸਾਡੇ ਮਨ 'ਚ ਪਰਮੇਸ਼ਰ ਦੇ ਨਾਮ ਦਾ ਜਾਪ ਚੰਗਾ ਲੱਗਿਆ ਹੈ, ਜਪਦੇ ਹਾਂ ਰਾਮ ਹੇ ਭਾਈ।
ਮੁਖ ਗੁਰਮੁਖ ਮੁਖ ਗੁਰਮੁਖ ਜਪ।
ਹੇ ਭਾਈ ਗੁਰੂ ਗੁਰਮੁਖ ਬਣ ਕੇ ਗੁਰਾਂ ਦੇ ਮੁਖ ਦੁਆਰਾ ਜਾਪੋ, ਗੁਰਮੁਖ ਬਣ ਕੇ ਗੁਰਾਂ ਦੇ ਮੁਖ ਦੁਆਰਾ ਜਾਪੋ ਸਰਵਣ ਕਰਕੇ। ਮੁਖੀ ਜੋ ਗੁਰੂ ਚੇਤਨ ਸਰੂਪ ਸਤਿਗੁਰੂ ਹਨ, ਉਹਨਾਂ ਦਾ ਅਧਿਕਾਰੀ ਬਣ ਕਰਕੇ ਮੁਖੋਂ ਜਪਣਾ ਕਰ, ਜੋ ਜਪਣੇ ਯੋਗ ਹੈ ਨਾਮ।
ਸਭ ਰੋਗ ਗਵਾਇਆ ਰਾਮ।
ਜਿਨ੍ਹਾਂ ਨੇ ਗੁਰਾਂ ਦੇ ਮੁਖ ਦੁਆਰਾ ਗੁਰਮੁਖਾਂ ਨੂੰ ਸੁਣ ਕਰਕੇ ਜਪਿਆ ਹੈ, ਸਾਰੇ ਰੋਗਾਂ ਨੂੰ ਰਾਮ ਹੀ ਭਾਈ ਉਹਨਾਂ ਨੂੰ ਗਵਾ ਲਿਆ ਹੈ, ਹੰਕਾਰ ਆਦਿਕ ਅਗਿਆਨ ਆਦਿਕ ਰੋਗਾਂ ਨੂੰ।
ਗੁਰਮੁਖ ਜਪ ਸਭ ਰੋਗ ਗਵਾਇਆ।
ਸਤਿਗੁਰਾਂ ਦੇ ਮੁਖਾਰਬਿੰਦੋਂ ਨਿਕਲਿਆ ਹੋਇਆ ਜੋ ਅੰਮ੍ਰਿਤ ਨਾਮ ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ, ਸਾਰੇ ਅਗਿਆਨ ਆਦਿਕ ਰੋਗਾਂ ਨੂੰ ਉਹਨਾਂ ਨੂੰ ਗਵਾ ਲਿਆ ਹੈ।
ਆਰੋਗਤ ਭਏ ਸਰੀਰਾ।
ਉਹ ਸਰੀਰਾਂ ਦੇ ਅਭਿਮਾਨ ਵੱਲੋਂ, ਸੂਖਮ ਦੇਹ ਵੱਲੋਂ, ਕਾਰਨ ਦੇਹ ਵੱਲੋਂ, ਸਥੂਲ ਦੇਹ ਵੱਲੋਂ, ਇਹਨਾਂ ਦੇ ਅਭਿਮਾਨ ਵੱਲੋਂ ਰੋਗਾਂ ਤੋਂ ਰਹਿਤ ਹੋ ਗਏ। ਸਰੀਰ ਨਹੀਂ ਮੁੜ ਕੇ ਧਾਰਨ ਕੇ ਅਖੰਡ ਚੇਤਨ ਦੇਹ ਉਹਨਾਂ ਨੂੰ ਪ੍ਰਾਪਤ ਹੋ ਗਈ ਹੈ।
ਅਨਦਿਨ ਸਹਿਜ ਸਮਾਧ ਹਰ ਲਾਗੀ।
ਰਾਤ ਨੂੰ ਉਹਨਾਂ ਦੀ ਸੁਤੇ ਸਿੱਧ ਸਹਿਜ ਸਰੂਪ ਵਿੱਚ ਹਰੀ ਦੇ ਸਮਾਧੀ ਲੱਗ ਗਈ ਹੈ।
ਹਰ ਜਪਿਆ ਗਹਿਰ ਗੰਭੀਰਾ।
ਹਰੀ ਜੋ ਗਹਿਰ ਨਿਰਹਲ ਹੈ ਤੇ ਗੰਭੀਰ ਡੂੰਘਾ ਹੈ, ਅਤੁਲ ਆਸ ਪਰਸ ਰੂਪ ਹੈ, ਦੋ ਤੋਲਣ ਤੋਂ ਰਹਿਤ ਹੈ, ਪਰਸਣ ਤੋਂ ਰਹਿਤ ਹੈ, ਉਹ ਹਰੀ ਮਿਲ ਗਿਆ ਹੈ, ਜਪਿਆ ਹੈ।
ਜਾਤ ਅਜਾਤ ਨਾਮ ਜਿਨ ਧਿਆਇਆ,
ਚਾਹੇ ਕੋਈ ਜਾਤੀ ਵਾਲਾ, ਉੱਤਮ ਜਾਤੀ ਵਾਲਾ ਜਿਹਨੂੰ ਜੈਦੇਵ ਬ੍ਰਾਹਮਣ ਸੀ, ਆਜ਼ਾਦ ਨੀਵੀਂ ਜਾਤ ਵਾਲੇ ਭਾਵੇਂ ਕਬੀਰ ਜੀ ਸਨ, ਨੀਵੀਂ ਜਾਤ ਵਾਲੇ ਭਾਵੇਂ ਸਧਨਾ ਕਸਾਈ ਸੀ, ਆਜ਼ਾਦ ਭੀਲਣੀ ਸੀ, ਭਾਵੇਂ ਜਾਤ ਤੋਂ ਰਹਿਤ, ਜਿਨ੍ਹਾਂ ਜਿਨ੍ਹਾਂ ਨਾਮ ਨੂੰ ਜਪਿਆ ਹੈ।
ਤਿਨ ਪਰਮ ਪਦਾਰਥ ਪਾਇਆ।
ਪ੍ਰਕਾਰ ਜਾਤ ਬੁੱਧੀ ਵਾਲਿਆਂ ਨੇ, ਚੰਗੀ ਅਕਲ ਵਾਲਿਆਂ ਨੇ, ਆਜ਼ਾਦ ਜਿਹੜੇ ਬੁੱਧੀ ਤੋਂ ਰਹਿਤ ਅਗਿਆਤ ਪੁਰਖਾਂ ਨੇ ਜਿਨ੍ਹਾਂ ਜਿਨ੍ਹਾਂ ਨਾਮ ਮਹਾਰਾਜ ਦਾ ਜਪਿਆ ਹੈ,
ਤਿਨ ਪਰਮ ਪਦਾਰਥ ਪਾਇਆ।
ਉਹਨਾਂ ਨੂੰ ਪਰਮ ਜੋ ਪਦ ਦਾ ਅਰਥ ਹੈ, ਤਤ ਪਦ ਦਾ ਲੱਖ ਅਰਥ ਰੂਪ, ਉਹ ਪਰਮ ਪਦਾਰਥ ਵੱਡਾ ਪਦਾਰਥ ਮੁਕਤ ਰੂਪ ਪਾ ਲਿਆ ਹੈ। ਜਿਵੇਂ ਪੜ੍ਹਿਆ ਹੋਇਆ ਰੋਟੀ ਖਾ ਕੇ ਭੁੱਖ ਮੇੜਦਾ ਹੈ, ਅਨਪੜ੍ਹ ਵੀ ਰੋਟੀ ਖਾ ਕੇ ਭੁੱਖ ਮੇੜਦਾ ਹੈ। ਇਸੇ ਪ੍ਰਕਾਰ ਜਿਨ੍ਹਾਂ ਜਿਨ੍ਹਾਂ ਨਾਮ ਜਪਿਆ, ਚਾਹੇ ਕੋਈ ਬੁੱਧੀ ਵਾਲੇ ਸੀ, ਚਾਹੇ ਬੁੱਧੀ ਤੋਂ ਹੀਣੇ ਸੀ, ਉਹਨਾਂ ਨੂੰ ਪਰਮ ਪਦਾਰਥ ਕੇਵਲ ਮੋਖ ਨੂੰ ਪਾ ਲਿਆ ਹੈ।
ਜਪ ਹਰ ਹਰ ਜਪ ਹਰ ਹਰ ਨਾਮ,
ਇਉਂ ਜਪਦੇ ਆ ਹਰੀ ਦੇ ਹਰ ਹਰ ਨਾਮ ਨੂੰ, ਜਪਦੇ ਆ ਹਰੀ ਦੇ ਹਰ ਹਰ ਨਾਮ ਨੂੰ, ਜਪਣੇ ਯੋਗ ਜੋ ਹਰੀ ਦਾ ਹਰ ਇੱਕ ਦੇ ਨਾਮ ਹੈ, ਤਿਸ ਹਰ ਹਰ ਨਾਮ ਨੂੰ ਜਪਿਆ ਹੈ ਜਿਨ੍ਹਾਂ ਨੇ, ਹਰੇਕ ਪ੍ਰਕਾਰ ਦੇ ਪਾਪ ਉਹਨਾਂ ਨੇ ਜ਼ਬਤ ਕਰ ਦਿੱਤੇ ਹੈ।
ਮੇਰੇ ਮਨ ਭਾਇਆ।
ਸਾਡੇ ਮਨ 'ਚ ਮਹਾਰਾਜ ਦਾ ਅੰਮ੍ਰਿਤ ਨਾਮ ਚੰਗਾ ਲੱਗਿਆ ਹੈ।
ਹਰ ਧਾਰਹੂ ਹਰ ਧਾਰਹੂ ਕਿਰਪਾ,
ਹੇ ਹਰੀ, ਜਿਵੇਂ ਕਿਰਪਾ ਅੱਗੇ ਧਾਰਦੇ ਸੀ, ਜਿਵੇਂ ਅੱਗੇ ਕਿਰਪਾ ਧਾਰਦੇ ਸੀ, ਐਵੇਂ ਹੁਣ ਸਾਡੇ ਤੇ ਕਿਰਪਾ ਦ੍ਰਿਸ਼ਟੀ ਧਾਰੋ। ਹਰ ਧਾਰੋ ਹਰ ਧਾਰੋ ਕਿਰਪਾ ਹਰੀ, ਜਿਵੇਂ ਸਤਯੁਗ 'ਚ ਭਗਤਾਂ ਤੇ ਕਿਰਪਾ ਧਾਰਦੇ ਰਹੇ ਹੋ, ਤ੍ਰੇਤੇ 'ਚ ਧਾਰਦੇ ਰਹੇ ਹੋ, ਦੁਆਪਰ 'ਚ ਧਾਰਦੇ ਰਹੇ ਹੋ, ਐਵੇਂ ਹੁਣ ਕਲਯੁਗ 'ਚ ਵੀ ਸਾਡੇ ਤੇ ਕਿਰਪਾ ਧਾਰੋ। ਹੇ ਹਰੀ, ਆਪਦੇ ਧਾਰੋ ਆਸਰੇ ਰੱਖਣ ਵਾਲੇ, ਸਾਡੇ ਤੇ ਕਿਰਪਾ ਦ੍ਰਿਸ਼ਟੀ ਧਾਰੋ ਕਰੋ।
ਕਰ ਕਿਰਪਾ ਲਿਹੋ ਉਬਾਰੇ RAM।
ਆਪ ਕਿਰਪਾ ਦ੍ਰਿਸ਼ਟੀ ਕਰਕੇ ਸਾਨੂੰ ਬਚਾ ਲਓ ਸੱਚੇ ਪਾਤਸ਼ਾਹ, ਹੇ ਰਾਮ ਪਿਆਰੇ।
ਹਮ ਪਾਪੀ ਹਮ ਪਾਪੀ ਨਿਰਗੁਣ,
ਅਸੀਂ ਮਹਾਰਾਜ ਪਾਪੀ ਹਾਂ, ਅਸੀਂ ਮਹਾਰਾਜ ਪਾਪੀ ਹਾਂ, ਗੁਣਾਂ ਤੋਂ ਹੀ ਰਹਿਤ ਹਾਂ।
ਦੀਨ ਤੁਮਾਰੇ RAM।
ਹਮ ਪਾਪੀ ਹਮ ਤਮਾਮ ਜਿਵੇਂ ਪਾਪੀ ਹੈ, ਉਹਨਾਂ ਚੋਂ ਅਸੀਂ ਵੀ ਬੜੇ ਭਾਰੀ ਪਾਪੀ ਹਾਂ, ਗੁਣਾਂ ਤੋਂ ਰਹਿਤ ਹਾਂ, ਕੋਈ ਗੁਣ ਨਹੀਂ ਸਾਡੇ 'ਚ, ਸਭ ਸੰਤੋਖ ਆਦਿਕ ਤੇ ਦੀਨ ਗਰੀਬ ਹਾਂ, ਤੁਮਾਰੇ ਤੇਰੇ ਹਾਂ ਹੇ ਰਾਮ ਪਰਮੇਸ਼ਰ।
ਹਮ ਪਾਪੀ ਨਿਰਗੁਣ ਦੀਨ ਤੁਮਾਰੇ,
ਹਮ ਤਮਾਮ ਪਾਪਾਂ ਨੂੰ ਕਰਨ ਵਾਲੇ ਹਾਂ, ਗੁਣਾਂ ਤੋਂ ਰਹਿਤ ਹਾਂ, ਸਭ ਸੰਤੋਖ ਆਦਿਕਾਂ ਤੋਂ, ਦੀਨ ਗਰੀਬ ਹਾਂ, ਫੇਰ ਆਪਕੇ ਹਾਂ।
ਹਰ ਦਇਆਲ ਸਰਣ ਆਇਆ।
ਹੇ ਹਰੀ, ਦਇਆ ਦੇ ਘਰ ਆਪ ਦੀ ਸ਼ਰਨ ਆਏ ਹਾਂ।
ਤੂੰ ਦੁਖ ਭੰਜਨ ਸਰਬ ਸੁਖ ਦਾਤਾ,
ਹੇ ਮਹਾਰਾਜ, ਤੂੰ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲਾ ਹੈ, ਸਾਰੇ ਸੁੱਖਾਂ ਦੇ ਦੇਣ ਵਾਲਾ ਹੈ।
ਹਮ ਪਾਥਰ ਤਰੇ ਤਰਾਇਆ।
ਅਸੀਂ ਮਹਾਰਾਜ ਆਪਦੇ ਤਰਾਏ ਹੋਏ ਪੱਥਰ ਦੀ ਨਿਆਈ, ਕਠੋਰ ਚਿੱਤ ਵਾਲੇ ਪੱਥਰ ਦੀ ਨਿਆਈ ਡੁੱਬਣ ਵਾਲੇ ਸੰਸਾਰ ਸਮੁੰਦਰ ਸੀ ਪਾਪਾਂ ਕਰਕੇ ਆਪਦੇ ਨਾਮ ਨੇ ਤਰਾਇਆ ਹੈ ਸਾਨੂੰ, ਜਹਾਜ਼ ਤੇ ਚਾੜ੍ਹ ਕੇ, ਨਾਮ ਦੇ ਜਹਾਜ਼ ਤੇ ਚਾੜ੍ਹ ਕੇ ਤੁਹਾਡੇ ਤਰਾਏ ਹੋਏ ਤਰੇ ਹਾਂ ਅਸੀਂ।
ਸਤਿਗੁਰ ਭੇਟ RAM ਰਸ ਪਾਇਆ।
ਸਤਿਗੁਰੂ ਅਮਰਦਾਸ ਸਾਹਿਬ ਜੀ ਨਾਲ ਭੇਟ ਮੇਲ ਕਰਕੇ ਰਾਮ ਜੋ ਸਾਰੇ 'ਚ ਰਸ ਪ੍ਰੇਮ ਰੂਪ ਹੈ, ਰਸ ਰੂਪ ਹੈ, ਉਸ ਨੂੰ ਪਾਇਆ ਹੈ, ਰਾਮ ਦੇ ਰਸ ਪ੍ਰੇਮ ਨੂੰ।
ਜਨ ਨਾਨਕ ਨਾਮ ਉਧਾਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਨਾਂ ਦੇ ਤਾਈਂ ਗੁਰੂ ਰਾਮਦਾਸ ਜੀ ਕਹਿੰਦੇ ਨਾਮ ਹੀ ਉਧਾਰਨ ਵਾਲਾ, ਬਚਾਉਣ ਵਾਲਾ ਹੈ।
ਹਰ ਧਾਰਹੂ ਹਰ ਧਾਰਹੂ ਕਿਰਪਾ।
ਜਿਵੇਂ ਮਹਾਰਾਜ ਪਿਛਲੇ ਯੁੱਗਾਂ 'ਚ ਹਰੀ ਕਿਰਪਾ ਧਾਰਦੇ ਰਹੇ ਹੋ, ਐਵੇਂ ਸਾਡੇ ਤੇ ਵੀ ਹਰੀ ਕਿਰਪਾ ਦ੍ਰਿਸ਼ਟੀ ਧਾਰੋ।
ਕਰ ਕਿਰਪਾ ਲੇਹੁ ਉਬਾਰੇ RAM।
ਕਿਰਪਾ ਕਰਕੇ ਰਾਮ ਜਿਵੇਂ ਪਿਛਲੇ ਭਗਤ ਬਚਾਏ, ਸਾਨੂੰ ਵੀ ਬਚਾ ਲਓ ਜੀ।